ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਅ, ਜਿਹੜਾ ਵਾ ਆਇਆ ਮਨ ਚ ਖਿਆਲ?
ਇਹ ਤੀਹ ਕੁ ਸਾਲ ਹੋ ਗਏ ਸਾਹਿਬ ਬਹਾਦਰ, ਤੀਹਾਂ ਸਾਲਾਂ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰਤੇ।
ਅੱਛਾ ਜੀ।
ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ ਨੇ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਕਿ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ ਦੇ ਆ।
ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਅਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ।
ਹਾਂ।
ਪਹਿਲੇ ਦੇ ਗਰਮੀਆਂ 'ਚ ਦੋ ਵਾਰੀ ਅਤੇ ਸਿਆਲ 'ਚ ਇੱਕ ਵਾਰੀ। ਠੰਡ ਆ, ਸ਼ਾਮ ਨੂੰ ਆਇਆ ਨਹੀਂ ਜਾਂਦਾ। ਦਸ ਗਿਆਰਾਂ ਵਜੇ ਮੈਂ ਇੱਥੋਂ ਸਾਢੇ ਕੁ ਬਾਰਾਂ, ਸਵਾ ਬਾਰਾਂ ਜਾਂਦਾ ਅਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਉਂਦੇ ਹੋ?
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ ਬਾਰਾਂ ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ ਕਰਾਉਂਦੇ। ਜਦੋਂ ਕਿਤੇ ਫਿਰ ਇਹ ਕਦੇ ਕਿਤੇ ਬਾਹਰ ਜਾਣਾ ਪੈਂਦਾ,
ਜੇ ਕਿਤੇ ਬਾਹਰ ਚੱਲ ਜਾਈਏ ਅਤੇ ਜੇ ਟਾਈਮ ਹੈ ਤਾਂ ਸਵੇਰੇ ਪਾ ਦਿਆ, ਜੇ ਮੈਂ ਸ਼ਾਮ ਨੂੰ ਆ ਗਿਆ ਦੋ ਵਜੇ, ਤਿੰਨ ਵਜੇ, ਚਾਰ ਵਜੇ ਫਿਰ ਪਾ ਦਈਦਾ। ਅਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈ।
ਜਿ- ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹ ਇਹਨਾਂ ਨੂੰ ਦਾਣਾ ਪਾਉਂਦੇ ਆ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ।
ਅੱਛਾ।
ਪਰਸੋਂ ਇੱਦਾਂ ਹੀ ਹੋਇਆ ਮੇਰੇ ਨਾਲ, ਅਤੇ ਇੱਧਰੋਂ ਮੈਂ ਤੁਰਿਆ ਜਾ ਰਿਹਾ, ਉੱਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧ 'ਚ ਪਹਿਲੇ ਤਾਂ ਅੱਧ 'ਚ ਬਾਅਦ।
ਹਾਂ।
ਉਹ ਆਂਦਾ ਆ ਜਾ ਹੁਣ, ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ ਆ ਜਾ।
ਅੱਛਾ।
ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਪੂਰਿਆ ਜਾਏ। ਤੇ ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ, ਉਹਨੇ ਆਖਣਾ ਚੱਲ ਜਾਓ ਮਿਸਤਰੀ ਦੇ ਘਰ। ਤੇ ਇਹਨਾਂ
ਇਹ ਬਾਪੂ ਜੀ, ਸੁਭਾਅ ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਇਹ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ ਚੋਂ ਪਾਣੀ ਕੱਢਦੇ ਸੀ।
ਅੱਛਾ ਜੀ।
ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰ ਸੀ। ਜਦੋਂ ਉੱਥੋਂ ਅਸੀਂ ਤੇਰਾਂ ਚੌਦਾਂ ਸਾਲ ਦੇ ਹੋਏ, ਜਦੋਂ ਅਸੀਂ ਕੰਮ ਤੇ ਸਿੱਖੇ ਹਾਂ। ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰ ਲੈਂਦਾ, ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੀ ਕਿਹੜੀ ਨੌਕਰੀ ਤੇ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉੱਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ।
ਅੱਛਾ ਜੀ।
ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ। ਸੱਚੀ ਗੱਲ,
ਬੱਚੇ ਜਾਂ ਪਰਿਵਾਰ ਆਖਦਾ ਕਿ ਸਰਦੀ ਬੜੀ ਹੈ?
ਕੁਛ ਨਹੀਂ ਆਂਦੇ। ਆਵੇ ਕੋਟ ਥੱਲਿਓਂ ਕੋਟੀ, ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਕਹਿੰਦੇ ਤੇਰਾ ਟਾਈਮ ਹੋ ਗਿਆ।
ਅੱਛਾ।
ਮੈਂ ਸਵਾ ਨੌ, ਨੌ ਪੈਂਤੀ 'ਤੇ ਘਰੋਂ ਪੰਜੀ 'ਤੇ ਨਿਕਲਣਾ, ਪੈਂਤੀ 'ਤੇ ਆ ਜਾਂਦਾ।
ਅੱਛਾ ਜੀ।
ਅਤੇ ਦਿਲ ਕਰੇ ਘੱਟ ਤੋਂ ਘੱਟ ਗਿਆਰਾਂ ਵਜੇ ਤੱਕ ਤਾਂ ਮੈਂ ਰਹਿੰਦਾ ਹੀ ਹਾਂ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਫੀਆਂ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪਤਾਸਾ ਦਿੰਦੇ ਸੀ, ਅਤੇ ਮੇਰੇ ਮਨ 'ਚ ਇਹ ਗੱਲ ਆਈ, ਜਾਂ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ, ਕੀ ਫਰਕ ਪੈਂਦਾ ਜੇ ਦੋ ਇੱਧਰ ਜਾਂਦਾ ਤਾਂ ਸੌ ਇੱਧਰ ਵੀ ਜਾਏ, ਫਿਰ ਆਪਣੀ ਤਾਂ ਹੀ ਖਾਂਦੇ ਹਾਂ।
ਹੂੰ। ਹੂੰ। ਮੈਂ ਵੇਖਿਆ ਬੱਚੇ ਵੀ ਭੱਜ ਭੱਜ ਆਉਂਦੇ ਤੁਹਾਡੇ ਕੋਲ।
ਇਸੇ ਤਰ੍ਹਾਂ ਉਹਨੂੰ ਭੇਤ ਹੈ, ਆਉਂਦੇ ਉਹਦੇ ਕੋਲ ਜਿਹੜਾ ਪਿਆਰ ਕਰਦਾ। ਅੱਜ ਤੁਸੀਂ ਕਿੱਦਾਂ ਆ ਗਏ?
ਕੁਛ ਵੇਖ ਕੇ, ਕੁਛ ਭਾਵਨਾ ਦਾ ਦੇਣ ਵਾਲਾ ਸਭ ਕੁਛ ਉਹ ਦਿੰਦਾ। ਠੀਕ ਨੇ ਆਪੋ ਆਪਣੇ ਥਾਂ। ਵੱਡਾ ਬੱਚਾ ਉੱਧਰ ਹੈ, ਨਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ। ਜਾਂਦੇ ਆਉਂਦੇ ਆਉਂਦੇ ਪੋਤਰੀਆਂ ਦੋ, ਇੱਕ ਪੋਤਰਾ। ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ, ਉਹ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ 'ਚ ਲੱਗਾ ਹਰਿਮੰਦਰ ਸਾਹਿਬ। ਬੜੀ ਖੁਸ਼ੀ ਦੀ ਦਿਹਾੜੀ ਹੈ। ਦੋ ਬੇਟੀਆਂ ਨੇ, ਅਪ ਟੂ ਡੇਟ ਨੇ, ਇੱਕ ਡਾਇਰੈਕਟਰ ਹੈ, ਡਰਾਮੇ ਕਰਾਉਂਦੀ ਹੈ, ਉਹ ਨੌ ਸਾਲ ਲਾਏ ਨੇ ਡੀ ਏ ਵੀ ਸੈਂਟਰੀ 'ਚ। ਅਤੇ ਵੱਡੀ ਨੇ ਤਬਲਾ ਸੰਗੀਤ ਕੀਤਾ, ਨਰਸ ਦਾ ਕੋਰਸ ਕੀਤਾ, ਅੱਗੇ ਸ਼ਾਦੀ ਨਹੀਂ ਹੋਈ, ਉਮਰ ਹੋ ਗਈ।
ਬੱਚੇ ਪੜ੍ਹੇ ਲਿਖੇ ਸਾਰੇ।
ਅਸੀਂ ਦੋਵੇਂ ਅਨਪੜ੍ਹ ਹਾਂ।
ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਸਮਾਂ ਦਿੱਤਾ।
ਸਾਡਾ ਵੀ ਬੜਾ।
ਇਹ ਬਾਪੂ ਜੀ ਨੇ ਪਿਛਲੇ ਤੀਹ ਸਾਲ ਤੋਂ ਜੋ ਹੈ ਇਹਨਾਂ ਪੰਛੀਆਂ ਨੂੰ ਦਾਣਾ।